ਕਹਿ ਰਹੇ ਆ, ਉਹ ਜ਼ਰੂਰ ਲਾਓ। YouTube ਤੇ ਪਾਇਆ ਹੋਇਆ, ਗਾਣੇ ਦਾ ਨਾਮ ਆ ਹੁਣ ਹੁਣ ਨਾ ਲੜੇ ਤਾਂ ਫਿਰ ਕਦੋਂ ਲੜਾਂਗੇ, ਉਹਦੀਆਂ ਸਤਰਾਂ ਤੁਹਾਨੂੰ ਸੁਣਾ ਰਿਹਾ।
ਹੂੰ, ਹੱਥਾਂ ਵਿੱਚ ਝੰਡੇ, ਇਕੱਠ ਪਿੰਡ ਕੀਤਾ ਹੋਇਆ ਏ, ਹੋ ਯੂਥ ਨੇ ਵੀ ਪੂਰਾ ਵੀਰੇ ਐਂਡ ਕੀਤਾ ਹੋਇਆ ਏ। ਹੱਥਾਂ ਵਿੱਚ ਝੰਡੇ, ਇਕੱਠ ਪਿੰਡ ਕੀਤਾ ਹੋਇਆ ਏ, ਯੂਥ ਨੇ ਵੀ ਪੂਰਾ ਵੀਰੇ ਐਂਡ ਕੀਤਾ ਹੋਇਆ ਏ। ਹੋ ਕਰਕੇ ਤਿਆਰੀ ਪੂਰੀ ਤੁਰ ਪਏ, ਕਹਿੰਦੇ ਰੁਕਦੇ ਨਹੀਂ ਹੁਣ ਸਿੱਧੇ ਦਿੱਲੀ ਵੜਾਂਗੇ। ਮਾਰੂ ਨੇ ਸਕੀਮਾਂ ਸਾਥੋਂ ਖੋਹਣਗੇ ਜ਼ਮੀਨਾਂ, ਅਸੀਂ ਹੁਣ ਨਾ ਲੜੇ ਤਾਂ ਫਿਰ ਕਦੋਂ ਲੜਾਂਗੇ? ਮਾਰੂ ਨੇ ਸਕੀਮਾਂ ਸਾਥੋਂ ਖੋਹਣਗੇ ਜ਼ਮੀਨਾਂ, ਅਸੀਂ ਹੁਣ ਨਾ ਲੜੇ ਤਾਂ ਬਾਈ ਕਦੋਂ ਲੜਾਂਗੇ? ਫਿਰ ਹੁਣ ਨਾ ਲੜੇ ਤਾਂ ਦੱਸ ਕਦੋਂ ਲੜਾਂਗੇ? ਉਹ ਬਾਂਦਰ ਨੇ ਹੱਥ 'ਚ ਅੰਗਾਰ ਫੜਿਆ, ਫਿਰਦਾ ਕਪਾਹ 'ਚ ਖੱਚਰ ਵੜਿਆ। ਹਲਕੇ ਕਤੀੜ ਦਾ ਇਲਾਜ ਨਾ ਕੋਈ, ਝੂਠਿਆਂ ਗਦਾਰਾਂ ਨਾਲ ਲਿਹਾਜ਼ ਨਾ ਕੋਈ। ਸਾਡੀ ਨਰਮਾਈ ਇਹਨਾਂ ਚੌੜ ਹੀ ਬਣਾਈ, ਦਿੱਲੀ ਸਿਰ ਤੇ ਚੜਾਈ ਖਿੱਚ ਥੱਲੇ ਧਰਾਂਗੇ। ਮਾਰੂ ਨੇ ਸਕੀਮਾਂ ਸਾਥੋਂ ਖੋਹਣਗੇ ਜ਼ਮੀਨਾਂ, ਅਸੀਂ ਹੁਣ ਨਾ ਲੜੇ ਤਾਂ ਫਿਰ ਕਦੋਂ ਲੜਾਂਗੇ? ਦੱਸ ਹੁਣ ਨਾ ਲੜੇ ਤਾਂ ਫਿਰ ਕਦੋਂ ਲੜਾਂਗੇ? ਉਹ ਭੱਜਣਾ ਨਹੀਂ ਕਿਸੇ ਨੇ ਮੈਦਾਨ ਛੱਡ ਕੇ, ਤੁਰ ਹੀ ਪਏ ਤਾਂ ਛੱਡੋ ਵਹਿਮ ਕੱਢ ਕੇ। ਪਾਰਟੀ ਬਾਜੀ ਚੋਂ ਅਸੀਂ ਕੀ ਕੱਢਿਆ, ਜਿਨ੍ਹਾਂ ਲਈ ਲੜੇ ਸੀ ਉਹਨਾਂ ਗਲ ਵੱਢਿਆ। ਪਾਰਟੀ ਬਾਜੀ ਚੋਂ ਅਸੀਂ ਕੀ ਕੱਢਿਆ, ਜਿਨ੍ਹਾਂ ਲਈ ਲੜੇ ਸੀ ਉਹਨਾਂ ਗਲ ਵੱਢਿਆ। ਚੱਕੋ ਏਕਤਾ ਦੇ ਝੰਡੇ, ਕੰਮ ਆਉਣਗੇ ਵੀ ਡੰਡੇ, ਵੇਖੀ ਜਾਂਦੇ ਲੁੱਚੇ ਲੰਡੇ, ਹੱਕਾਂ ਦੇ ਲਈ ਲੜਾਂਗੇ। ਮਾਰੂ ਨੇ ਸਕੀਮਾਂ ਸਾਥੋਂ ਖੋਹਣਗੇ ਜ਼ਮੀਨਾਂ, ਅਸੀਂ ਹੁਣ ਨਾ ਲੜੇ ਤਾਂ ਫਿਰ ਕਦੋਂ ਲੜਾਂਗੇ? ਓ ਭਾਈ ਹੁਣ ਨਾ ਲੜੇ ਤਾਂ ਫਿਰ ਕਦੋਂ ਲੜਾਂਗੇ? ਹੁਣ ਨਾ ਲੜੇ ਤਾਂ ਫਿਰ ਕਦੋਂ ਲੜਾਂਗੇ?
ਜੀ ਸ਼ੁਕਰੀਆ। ਸੋ ਲੜਨ ਦਾ ਸਮਾਂ ਹੈ, ਲੜਨ ਦਾ ਮਤਲਬ ਡਟਣ ਦਾ ਸਮਾਂ ਆਪਦੇ ਹੱਕਾਂ ਦੇ ਲਈ। ਆਪਾਂ ਨੂੰ ਸੇਧ ਮਿਲ ਰਹੀ ਹੈ, ਇਹ ਜਥੇਬੰਦੀਆਂ ਸੇਧ ਦੇ ਰਹੀਆਂ ਨੇ। ਸੋ ਇੱਕ ਵਾਰੀ ਜ਼ੋਰਦਾਰ ਜੈਕਾਰਾ ਲਾਵਾਂਗੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।